ਬਹੁਤ ਗੋਲੀਆਂ ਥੱਲੇ ਡਿੱਗੀਆਂ ਆ।
ਪਹਿਲਾਂ ਇੱਕ ਚੱਲੀ, ਦੋ ਚੱਲੀ, ਤਿੰਨ, ਏਦਾਂ ਮਤਲਬ ਚੱਲਦੀਆਂ ਗਈਆਂ। ਜਿੱਦਾਂ ਅੱਗੇ ਨੂੰ ਥੋੜਾ ਅੱਗੇ ਲੰਘ ਗਏ ਦੁਕਾਨ ਤੋਂ, ਤੇ ਉੱਥੇ ਜਾ ਕੇ ਮਤਲਬ ਗੱਡੀਆਂ ਫਸ ਗਈਆਂ ਰਸ਼ ਕਾਰਨ, ਕਿਉਂਕਿ ਬੱਸ ਸਟੈਂਡ ਤੁਹਾਨੂੰ ਪਤਾ ਰਸ਼ ਇੱਥੇ ਕਿੰਨਾ ਜ਼ਿਆਦਾ, ਦੁਪਹਿਰ ਦਾ ਸਮਾਂ ਸੀਗਾ। ਗੱਡੀਆਂ ਫਸ ਗਈਆਂ, ਗੱਡੀ ਖੜ ਕਿਹੜੀ ਗੱਡੀ ਤੇ ਮਤਲਬ ਪਿਛਲੀ ਗੱਡੀ 'ਚ ਬੰਦੇ ਨੇ ਬਹੁਤ ਸਾਰੀਆਂ ਗੋਲੀਆਂ ਚਲਾਈਆਂ।
ਕਿੰਨੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਸੀਗੀਆਂ ਜੀ ਦੇਖੀਆਂ ਜਿਹੜੀਆਂ, ਬਾਕੀ ਪਤਾ ਨਹੀਂ ਅੱਗੇ ਪਿੱਛੇ ਵੀ ਹੋ ਸਕਦੀਆਂ ਗੱਡੀਆਂ।
ਅੱਜ ਇੱਥੇ banga ਦੇ ਵਿੱਚ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਹੈਗਾ ਤੇ ਇੱਥੇ ਸਾਡੀਆਂ ਟੀਮਾਂ ਪਹੁੰਚੀਆਂ ਹੈਗੀਆਂ। ਮੈਂ ਵੀ ਮੌਕੇ ਤੇ ਆਇਆ ਹੈਗਾ ਤੇ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ ਪਰਸਨ ਸੀਗੇ ਜਿਹੜੇ ਆਈ ਟਵੰਟੀ ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਹੈ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ ਦੋ ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ ਐਫ ਆਈ ਆਰ ਰਜਿਸਟਰ ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ।
ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਨੇ?
ਇਹ ਜੀ ਨਹੀਂ, ਇਹ ਨਹੀਂ ਅਸੀਂ ਹਜੇ ਤੱਕ ਕਹਿ ਸਕਦੇ ਹੈਗੇ, ਬਟ ਇੰਨਾ ਪਤਾ ਲੱਗਿਆ ਕਿ ਜਿਹੜੇ ਅਕਿਊਜ਼ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।
ਆ ਜਿਨ੍ਹਾਂ ਤੇ ਬਾਈ ਨੇਮ ਪਰਚਾ ਕਰਨਾ, ਉਹਨਾਂ ਦਾ ਕੀ ਨਾਮ ਆ?
ਅ, ਹਜੇ ਤੱਕ ਦੋ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਹੈਗੇ ਆ ਜੋ ਹੁਣ ਤੱਕ ਤਫਤੀਸ਼ ਤੱਕ ਆਏ ਆ, ਇੱਕ ਅਜੇ ਹੈ ਤੇ ਇੱਕ ਸੌਰਵ ਹੈਗਾ।
ਦੋਨੇ ਬੰਗਿਆਂ ਦੇ?
ਹਾਂਜੀ, ਇਹ ਸਬ ਡਿਵੀਜ਼ਨ banga ਦੇ ਰਹਿਣ ਵਾਲੇ ਹੈਗੇ।
ਤੇ ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਹਜੇ ਜੀ ਅਸੀਂ ਸਾ- ਸਾਡੀ ਤਫਤੀਸ਼ ਚੱਲ ਰਹੀ ਹੈਗੀ ਆ ਤੇ ਉਹ ਹਜੇ ਅਸੀਂ ਐਗਜ਼ੈਕਟ ਨਹੀਂ ਦੱਸ ਸਕਦੇ, ਬਟ ਇੰਨਾ ਹੈਗਾ ਕਿ ਜ- ਅ, ਜਿਹੜੇ ਇੰਜਰਡ ਹੋਏ ਆ ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸਦਾ।
Thank you sir.
ਜੀ, ਕੀ ਜਿਹੜੀ ਵਾਰਦਾਤ ਹੋਈ ਆ?
ਆਪਾਂ ਤਾਂ ਆਪਣੀ ਦੁਕਾਨ ਤੇ ਸੀਗੇ ਤੇ ਜਿੱਦਾਂ ਕੋਈ ਆਵਾਜ਼ ਆਈ ਨਾ, ਕੋਈ ਮਤਲਬ ਜਿੱਦਾਂ ਪਟਾਕਾ ਚੱਲਣ ਦੀ ਆਵਾਜ਼ ਹੁੰਦੀ ਜਾਂ ਕਹਿ ਲਓ ਜਿੱਦਾਂ ਮੋਟਰਸਾਈਕਲ ਨਹੀਂ ਪਟਾਕੇ ਵਜਾਉਂਦੇ, ਇਸ ਤਰ੍ਹਾਂ ਪਹਿਲਾਂ ਆਵਾਜ਼ ਆਈ। ਉਹ ਆਵਾਜ਼ ਨੂੰ ਦੇਖ ਕੇ ਆਪਾਂ ਜਿੱਦਾਂ ਗਾਹਕ ਕਸਟਮਰ ਸੀਗੇ ਮੇਰੇ ਕੋਲ ਉਸ ਟਾਈਮ ਤੇ ਲੇਡੀ ਸੀਗੀਆਂ ਕਾਫੀ ਜਣੀਆਂ, ਤੇ ਜਿੱਦਾਂ ਬਾਹਰ ਦੇਖਿਆ ਤੇ ਕੁਝ ਨਹੀਂ, ਪਹਿਲਾਂ ਇੱਕ ਚੱਲੀ, ਦੋ ਚੱਲੀ, ਤਿੰਨ, ਏਦਾਂ ਮਤਲਬ ਚੱਲਦੀਆਂ ਗਈਆਂ। ਜਿੱਦਾਂ ਅੱਗੇ ਨੂੰ ਥੋੜਾ ਅੱਗੇ ਲੰਘ ਗਏ ਦੁਕਾਨ ਤੋਂ, ਤੇ ਉੱਥੇ ਜਾ ਕੇ ਮਤਲਬ ਗੱਡੀਆਂ ਫਸ ਗਈਆਂ ਰਸ਼ ਕਾਰਨ, ਕਿਉਂਕਿ ਬੱਸ ਸਟੈਂਡ ਤੁਹਾਨੂੰ ਪਤਾ ਰਸ਼ ਇੱਥੇ ਕਿੰਨਾ ਜ਼ਿਆਦਾ, ਦੁਪਹਿਰ ਦਾ ਸਮਾਂ ਸੀਗਾ। ਗੱਡੀਆਂ ਫਸ ਗਈਆਂ, ਗੱਡੀ ਖੜ ਕਿਹੜੀ ਗੱਡੀ ਤੇ ਮਤਲਬ ਪਿਛਲੀ ਗੱਡੀ 'ਚ ਬੰਦੇ ਨੇ ਬਹੁਤ ਸਾਰੀਆਂ ਗੋਲੀਆਂ ਚਲਾਈਆਂ।
ਕਿੰਨੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਸੀਗੀਆਂ ਜੀ ਦੇਖੀਆਂ ਜਿਹੜੀਆਂ, ਬਾਕੀ ਪਤਾ ਨਹੀਂ ਅੱਗੇ ਪਿੱਛੇ ਵੀ ਹੋ ਸਕਦੀਆਂ ਗੱਡੀਆਂ।
ਆਈਆਂ ਕਿੱਧਰੋਂ ਗੱਡੀਆਂ?
ਆਈਆਂ ਬੱਸ ਸਟੈਂਡ ਵੱਲੋਂ ਜੀ।
ਬੱਸ ਸਟੈਂਡ ਵੱਲੋਂ ਆਈਆਂ। ਕੋਈ ਇਹ ਵੀ ਪਤਾ ਲੱਗਾ ਕਿ ਪਿੱਛੋਂ ਗੋਲੀ ਚੱਲਦੀ ਆਈ ਹੈ?
ਹਾਂਜੀ। ਨਹੀਂ, ਪਿੱਛੇ ਦਾ ਪਤਾ ਨਹੀਂ ਜੀ ਕੁਛ। ਇੱਥੇ ਦੁਕਾਨ ਦੇ ਮੂਹਰੇ ਜ਼ਰੂਰ ਇੱਥੇ ਚੱਲੀ ਆ।
ਕਿੰਨੇ ਬੰਦੇ ਸੀ ਗੱਡੀਆਂ 'ਚ?
ਏਦਾਂ ਨਹੀਂ ਪਤਾ ਜੀ ਗੱਡੀਆਂ 'ਚ ਕਿੰਨੇ ਬੰਦੇ ਸੀਗੇ, ਇੱਕ ਗੱਡੀ ਤਾਂ ਫੁੱਲੇ ਹੀ ਸੀਗੀਆਂ ਮਤਲਬ।
ਅੱਛਾ ਜੀ, ਕਿੰਨੇ ਫਾਇਰ ਹੋਏ ਤੁਹਾਡੇ?
ਹਾਂਜੀ। ਫਾਇਰ ਤਾਂ ਜੀ ਗਿਣਤੀ ਨਹੀਂ ਹੋਈ ਹੋਣੇ ਪੈਂਤੀ ਚਾਲੀ ਦਾ, ਸ਼ਾਇਦ ਵੱਧ ਵੀ ਹੋ ਸਕਦੇ ਆ, ਕਿਉਂਕਿ ਲਗਾਤਾਰ ਹੀ ਚੱਲੀ ਗਈਆਂ।
ਅੱਛਾ ਜੀ। ਅੱਛਾ ਜੀ। ਜ਼ਖਮੀ ਕਿੰਨੇ ਹੋਏ?
ਇੱਕ ਤੇ ਇੱਕ ਨੂੰ ਤਾਂ ਹਸਪੀਟਲ ਲੈ ਗਏ ਜੀ ਪੁਲਿਸ, ਐਂਬੂਲੈਂਸ ਆਈ ਪੁਲਿਸ ਦੀ।
ਅੱਛਾ ਜੀ।
ਪਹਿਲਾਂ ਕਾਫੀ ਦੇਰ ਤਾਂ ਚਲੋ ਪਬਲਿਕ ਵੀ ਡਰ ਜਾਂਦੀ ਇੱਦਾਂ ਦੇ ਮਾਹੌਲ ਦੇ ਵਿੱਚ, ਉਹ ਭੱਜ ਗਏ ਜਿਹੜੇ ਗੋਲੀਆਂ ਮਾਰਨ ਵਾਲੇ ਸੀ। ਉਹ ਜਿਹਦੇ ਵਿਚਾਰੇ ਤੇ ਗੋਲੀਆਂ ਲੱਗੀਆਂ ਹੋਈਆਂ ਸੀ ਉਹਨੂੰ ਵੀ ਕੋਈ ਹੱਥ ਨਹੀਂ ਪਾ ਰਿਹਾ ਸੀ। ਫਿਰ ਇੱਕ ਪੁਲਿਸ ਮੁਲਾਜ਼ਮ ਆਇਆ, ਉਹਨੂੰ ਬਾਜ ਮਾਰੀ, ਫੇਕ ਤੇ ਜਾ ਕੇ ਉਹਨੂੰ ਕੱਢਿਆ ਗੱਡੀ ਦੇ ਵਿੱਚੋਂ। ਥੋੜ੍ਹੇ ਜਿਹੇ ਸਾਹ ਹੈਗੇ ਸੀ ਉਹਦੇ, ਤੇ ਉਹਨੂੰ ਤੁਰੰਤ ਜਿਹੜਾ ਆ ਫਿਰ ਹਸਪੀਟਲ ਲੈ ਗਏ।
ਕੁੱਲ ਕਿੰਨੇ ਜ਼ਖਮੀ ਹੋਏ ਤੁਹਾਡੇ ਪਤਾ ਤੁਹਾਡੇ?
ਗੱਡੀ ਚੋਂ ਤਾਂ ਉਸ ਟਾਈਮ ਇੱਕੋ ਹੀ ਨਿਕਲਿਆ।
ਅੱਛਾ ਜੀ।
ਪਹਿਲਾਂ ਲੱਗਦੇ ਸੀ ਪਤਾ ਨਹੀਂ ਇੱਕ ਜਾਂ ਦੋ ਹੋ ਸਕਦਾ ਵੱਧ ਵੀ ਹੋਣਗੇ, ਕੋਈ ਭੱਜ ਭੁੱਜ ਵੀ ਗਏ ਹੋਣਗੇ।
ਇਹ ਜਿਹੜੇ ਜ਼ਖਮੀ ਹੋਏ ਇੱਥੇ ਕਿਤੇ ਨੇੜੇ ਤੇੜੇ ਖੜੇ ਸੀਗੇ ਤਾਂ?
ਨਹੀਂ ਨਹੀਂ, ਗੱਡੀਆਂ ਆਈਆਂ ਜੀ।
ਉਹ ਜ਼ਖਮੀ ਉਹ ਵੀ ਗੱਡੀਆਂ 'ਚ ਸੀ?
ਦੋਨੇ ਗੱਡੀਆਂ ਹੀ ਸੀਗੀਆਂ ਜੀ, ਇੱਕ ਗੱਡੀ ਚੋਂ ਦੂਸਰੀ ਗੱਡੀ 'ਚ ਗੋਲੀਆਂ ਚੱਲਦੀਆਂ ਸੀਗੀਆਂ।
ਓਕੇ,
ਇੱਥੇ ਰਸ਼ ਪੈ ਗਿਆ, ਫਿਰ ਉੱਤਰ ਕੇ ਮਾਰੀਆਂ ਉਹਨਾਂ ਨੇ।
ਠੀਕ ਹੈ, thank you.
ਸਰ, ਕੀ ਘਟਨਾ ਵਾਪਰੀ?
ਇਹ ਪਤਾ ਲੱਗਿਆ ਸੀ ਕਿ banga ਸਿਟੀ ਏਰੀਆ 'ਚ ਕੋਈ ਅਮ, ਗੱਡੀਆਂ 'ਚ ਕੋਈ ਫਾਇਰਿੰਗ ਫੁਰਿੰਗ ਹੋਈ ਹੈ, ਉਹਦੇ ਰਿਗਾਰਡਿੰਗ ਇੱਥੇ ਆਏ ਸੀ।
ਅਹ ਕਿੰਨੇ ਕੁ ਫਾਇਰ ਹੋਏ ਸਰ?
ਨਹੀਂ, ਫਾਇਰਾਂ ਬਾਰੇ ਤਾਂ ਕੋਈ ਇੱਦਾਂ ਨਹੀਂ ਗਿਣਤੀ, ਮੈਂ ਸਪੌਟ ਤੇ ਨਹੀਂ ਗਿਆ, ਮੈਂ ਜਸਟ ਇੱਥੇ ਹੀ ਪਤਾ ਲੱਗਣ ਤੇ ਬਹਿਰਾਮ ਤੋਂ ਇੱਥੇ ਆਇਆ। ਉੱਥੇ ਕੋਈ ਪੰਜ ਬੱਚਿਆਂ ਦੇ ਫਾਇਰਿੰਗ ਲੱਗੀ, ਠੀਕ ਨੇ, ਉਹਨਾਂ ਨੂੰ ਰੈਫਰ ਕਰ ਦਿੱਤਾ ਹਾਇਰ ਸੈਂਟਰ ਦਾ।
ਅਹ ਪੰਜੇ ਹੀ ਠੀਕ ਆ? ਇਹਨਾਂ ਦੇ ਵਿੱਚੋਂ ਕਿਸੇ ਦੀ ਕੈਜੂਅਲਟੀ ਤਾਂ ਨਹੀਂ?
ਬਿਲਕੁਲ ਹਾਂ, ਨਹੀਂ ਨਹੀਂ ਨਹੀਂ, ਕੋਈ ਠੀਕ ਠਾਕ ਨੇ, ਉਹ ਭੇਜ ਦਿੱਤੇ ਨੇ ਸਾਰੇ ਐਂਬੂਲੈਂਸ।
ਫਾਇਰਿੰਗ ਕਾਹਤੇ ਹੋਈ, ਗੱਡੀ ਕਿਹੜੀ ਸੀ, ਪਤਾ ਕੁਛ?
ਗੱਡੀ ਬਾਰੇ ਇਨਵੈਸਟੀਗੇਸ਼ਨ ਐਸਐਚਓ ਸਿਟੀ ਕਰ ਰਹੇ ਨੇ।
ਅਹ ਕਿੰਨੇ ਕੁ ਫਾਇਰ ਹੋਏ ਆ, ਇਹਦੇ ਬਾਰੇ ਕੁਝ ਜਾਣ?
ਨਹੀਂ ਮੈਂ
ਕਿੰਨੇ ਬੰਦੇ ਸੀ ਜਿਹੜੇ ਆਏ ਆ ਉਹ?
ਨਹੀਂ, ਉਹ ਵੀ ਇੱਥੇ
ਕੋਈ ਪਤਾ ਨਹੀਂ।
ਗੱਡੀਆਂ ਕਿੰਨੀਆਂ ਸੀ?
ਨਹੀਂ, ਕੁਛ ਨਹੀਂ ਇਦਾਂ ਦਾ ਮੈਨੂੰ ਨਹੀਂ ਨੌਲੇਜ, ਜਿੰਨੀ ਇੰਨੀ ਨੌਲੇਜ ਹੈ। ਮੈਂ ਹਸਪੀਟਲ ਪਹੁੰਚਿਆ ਸੀ ਇੱਥੇ, ਜਿਹੜੇ ਇੰਜਰਡ ਸੀ ਬੱਚੇ, ਉਹਨਾਂ ਨੂੰ ਭੇਜ ਦਿੱਤਾ ਗਿਆ
ਠੀਕ ਹੈ।
Thank thank
ambulance higher centre ਇਲਾਜ।
ਠੀਕ ਹੈ।
ਸਰ, ਕੋਈ ਨਾਮ ਬਾਰੇ ਜਾਣਕਾਰੀ ਹੈ ਬੱਚਿਆਂ ਦੇ?
ਨਹੀਂ, ਫਿਲਹਾਲ ਤਾਂ ਰਿਕਾਰਡ ਲੈ ਰਹੇ ਹਾਂ ਪੁਲਿਸ ਸਟੇਸ਼ਨ ਆਪਾਂ ਇੱਥੋਂ ਹਸਪੀਟਲ ਤੋਂ। ਹਾਂ।